ਦੇਖਣ ਨੂੰ ਬੰਦੇ ਦੋ ਲੱਗਦੇ ਹਨ, ਪਰ ਇੱਕ ਹੀ ਵਰਤਾਰੇ ਦੀ ਲਗਾਤਾਰਤਾ ਹੈ। ਸਟੇਟ ਨੇ ਇੱਕ ਨੂੰ ਇਸ ਕਰਕੇ ਕਤਲ ਕਰ ਦਿੱਤਾ ਤਾਂ ਕਿ ਨਵੀਂ ਨੌਜਵਾਨੀ ਦੇ ਸਿਰ ਚੜ੍ਹਿਆ ਪੰਥ ਪੰਜਾਬ ਨੂੰ ਬਚਾਉਣ ਦਾ ਫਤੂਰ ਸਦਾ ਲਈ ਖਤਮ ਹੋ ਸਕੇ। ਪਰ ਸਟੇਟ ਨੂੰ ਸ਼ਾਇਦ ਪਤਾ ਨਹੀਂ ਸੀ ਕਿ ਕਤਲ ਹੋਏ ਬੰਦੇ ਦਾ ਪੰਥ ਪੰਜਾਬ ਵਾਲਾ ਫਤੂਰ ਕਿਸੇ ਹੋਰ ਰੂਪ ਵਿੱਚ ਹੋਰ ਵੱਧ ਚੜ੍ਹ ਕੇ ਬੋਲੇਗਾ। ਦੂਜੇ ਬੰਦੇ ਨੂੰ ਕਤਲ ਨਾ ਕਰਕੇ ਸਟੇਟ ਪਹਿਲਾਂ ਕੀਤੀ ਵੱਡੀ ਗਲਤੀ ਤੋਂ ਬਚਣਾ ਚਾਹੁੰਦੀ ਸੀ। ਸੋ ਜ਼ਰੂਰੀ ਸੀ ਕਿ ਬੰਦਾ ਜਿਉਂਦਾ ਵੀ ਰਹੇ, ਪਰ ਕਿਰਦਾਰ ਕਤਲ ਕਰਕੇ ਉਸ ਨੂੰ ਸਦਾ ਲਈ ਖਤਮ ਕੀਤਾ ਜਾਵੇ। ਅਜਿਹੇ ਸਮੇਂ ਆਪਣਿਆਂ ਨਾਲ ਆਪਣੇ ਹੀ ਖੜਦੇ ਹਨ, ਪਰ ਸ਼ਾਇਦ ਦੋਵਾਂ ਬੰਦਿਆਂ ਦੇ ਆਪਣੇ ਆਪਣਿਆਂ ਨਾਲ ਖੜਨ ਦੀ ਤਾਂ ਦੂਰ, ਸਟੇਟ ਤੋਂ ਵੱਧ ਵੈਰੀ ਬਣ ਗਏ। ਇਸ ਵਰਤਾਰੇ ਤੋਂ ਇੱਕ ਗੱਲ ਸਿੱਖਣ ਦੀ ਲੋੜ ਹੈ ਕਿ ਤੁਸੀਂ ਭਾਵੇਂ ਲੱਖ ਸਟੇਟ ਦੇ ਬਿਰਤਾਂਤ ਤੋੜਨ ਤੇ ਸਟੇਟ ਦੀ ਸੰਘੀ ਮਰੋੜਨ ਦੀ ਜੁਰਤ ਰੱਖਦੇ ਹੋਵੇ, ਪਰ ਤੁਹਾਡੇ ਕੋਲ ਪਹਿਲਾਂ ਆਪਣੀ ਉਹ ਧਿਰ ਜ਼ਰੂਰ ਚਾਹੀਦੀ ਹੈ ਜੋ ਸਟੇਟ ਵਾਂਗ ਰਾਹ ਰੋਕਣ ਵਾਲਿਆਂ ਨੂੰ ਟੱਕਰ ਦੇ ਸਕੇ। ਪੰਥ ਪੰਜਾਬ ਦਾ ਇੱਕ ਹਿੱਸਾ ਹਮੇਸ਼ਾ ਹੀ ਉਹਨਾਂ ਬੰਦਿਆਂ ਨੂੰ ਸਟੇਟ ਦੇ ਬੰਦੇ ਆਖੇਗਾ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਉਹਨਾਂ ਤੋਂ ਅਗਾਂਹ ਕਿਉਂ ਲੰਘ ਗਿਆ। ਬੰਦਾ ਪਰਖਣ ਦੀ ਇੱਕ ਹੀ ਵਿਧੀ ਹੈ, ਜਿਹੜਾ ਬੰਦਾ ਸਟੇਟ ਦੀਆਂ ਅੱਖਾਂ ਵਿੱਚ ਸਭ ਤੋਂ ਵੱਧ ਰੜਕੇ, ਉਹ ਬੰਦਾ ਆਪਣੇ ਸਮੇਂ ਵਿੱਚ ਪੰਥ ਪੰਜਾਬ ਦਾ ਸਭ ਤੋਂ ਵੱਧ ਯੋਗ ਬੰਦਾ ਹੋਵੇਗਾ। ਬਾਕੀ ਗੁਰੂ ਮਹਾਰਾਜ ਨੇ ਕਿਸ ਨੂੰ ਸ਼ੋਭਾ ਦੇਣੀ ਹੈ ਤੇ ਕਿਸ ਨੂੰ ਨਹੀਂ, ਇਹ ਸਮਾਂ ਆਪੇ ਤੈਅ ਕਰ ਦਿੰਦਾ ਹੈ। ਅੱਜ ਵੀ ਸਟੇਟ ਅਤੇ ਸਟੇਟ ਦੇ ਬਿਰਤਾਂਤ ਅਧੀਨ ਚੱਲਣ ਵਾਲਿਆਂ ਨੂੰ ਮਿੱਟੀ ਵਿੱਚ ਰੋਲਣ ਦੀ ਜੁਰਤ ਰੱਖਣ ਵਾਲੇ ਬੰਦੇ ਤੇ ਉਹ ਸਭ ਦੋਸ਼ ਲਾਉਣੇ ਜ਼ਰੂਰੀ ਹਨ ਜਿਸ ਕਰਕੇ ਉਸ ਨੂੰ ਜੇਲ੍ਹ ਅੰਦਰ ਡੱਕ ਕੇ ਰੱਖਿਆ ਜਾ ਸਕੇ। ਪਰ ਦੇਖੋ, ਬੰਦਾ ਭਾਵੇਂ ਜੇਲ੍ਹ ਵਿੱਚ ਬੰਦ ਹੈ, ਪਰ ਉਸ ਦੀ ਚਰਚਾ ਕਾਰਨ ਪੰਥ ਪੰਜਾਬ ਚਰਚਾ ਵਿੱਚ ਹੈ। ਬੰਦੇ ਹੋਰ ਵੀ ਚੰਗੇ ਬਥੇਰੇ ਨੇ, ਪਰ ਫਿਲਹਾਲ ਕੋਈ ਚਰਚਾ ਵਿੱਚ ਇਸ ਕਰਕੇ ਨਹੀਂ ਹੋ ਸਕਦਾ ਕਿਉਂਕਿ ਉਹ ਸਟੇਟ ਦੀਆਂ ਅੱਖਾਂ ਵਿੱਚ ਰੋੜਾ ਬਣ ਕੇ ਰੜਕਣ ਦਾ ਮਾਦਾ ਨਹੀਂ ਰੱਖਦੇ। ਜਿੰਨਾ ਚਿਰ ਬੰਦਾ ਸਟੇਟ ਦੀਆਂ ਅੱਖਾਂ ਵਿੱਚ ਰੜਕਦਾ ਹੈ, ਉਹ ਬੰਦਾ ਪੂਰੀ ਤਰ੍ਹਾਂ ਆਪਣਾ ਹੈ। ਜਿਸ ਦਿਨ ਉਸ ਦੀ ਚਰਚਾ ਬੰਦ ਹੋ ਜਾਊ, ਸਮਝ ਲਵਾਂਗੇ ਉਹ ਆਪਣੇ ਹਿੱਸੇ ਆਈ ਸੇਵਾ ਕਰ ਚੁੱਕਿਆ ਹੈ। ਦੇਖਣ ਨੂੰ ਬੰਦੇ ਦੋ ਲੱਗਦੇ ਹਨ, ਪਰ ਇੱਕ ਹੀ ਵਰਤਾਰੇ ਦੀ ਲਗਾਤਾਰਤਾ ਹੈ। ਸਟੇਟ ਨੇ ਇੱਕ ਨੂੰ ਇਸ ਕਰਕੇ ਕਤਲ ਕਰ ਦਿੱਤਾ ਤਾਂ ਕਿ ਨਵੀਂ ਨੌਜਵਾਨੀ ਦੇ ਸਿਰ ਚੜ੍ਹਿਆ ਪੰਥ ਪੰਜਾਬ ਨੂੰ ਬਚਾਉਣ ਦਾ ਫਤੂਰ ਸਦਾ ਲਈ ਖਤਮ ਹੋ ਸਕੇ। ਪਰ ਸਟੇਟ ਨੂੰ ਸ਼ਾਇਦ ਪਤਾ ਨਹੀਂ ਸੀ ਕਿ ਕਤਲ ਹੋਏ ਬੰਦੇ ਦਾ ਪੰਥ ਪੰਜਾਬ ਵਾਲਾ ਫਤੂਰ ਕਿਸੇ ਹੋਰ ਰੂਪ ਵਿੱਚ ਹੋਰ ਵੱਧ ਚੜ੍ਹ ਕੇ ਬੋਲੇਗਾ। ਦੂਜੇ ਬੰਦੇ ਨੂੰ ਕਤਲ ਨਾ ਕਰਕੇ ਸਟੇਟ ਪਹਿਲਾਂ ਕੀਤੀ ਵੱਡੀ ਗਲਤੀ ਤੋਂ ਬਚਣਾ ਚਾਹੁੰਦੀ ਸੀ। ਸੋ ਜ਼ਰੂਰੀ ਸੀ ਕਿ ਬੰਦਾ ਜਿਉਂਦਾ ਵੀ ਰਹੇ, ਪਰ ਕਿਰਦਾਰ ਕਤਲ ਕਰਕੇ ਉਸ ਨੂੰ ਸਦਾ ਲਈ ਖਤਮ ਕੀਤਾ ਜਾਵੇ। ਅਜਿਹੇ ਸਮੇਂ ਆਪਣਿਆਂ ਨਾਲ ਆਪਣੇ ਹੀ ਖੜਦੇ ਹਨ, ਪਰ ਸ਼ਾਇਦ ਦੋਵਾਂ ਬੰਦਿਆਂ ਦੇ ਆਪਣੇ ਆਪਣਿਆਂ ਨਾਲ ਖੜਨ ਦੀ ਤਾਂ ਦੂਰ, ਸਟੇਟ ਤੋਂ ਵੱਧ ਵੈਰੀ ਬਣ ਗਏ। ਇਸ ਵਰਤਾਰੇ ਤੋਂ ਇੱਕ ਗੱਲ ਸਿੱਖਣ ਦੀ ਲੋੜ ਹੈ ਕਿ ਤੁਸੀਂ ਭਾਵੇਂ ਲੱਖ ਸਟੇਟ ਦੇ ਬਿਰਤਾਂਤ ਤੋੜਨ ਤੇ ਸਟੇਟ ਦੀ ਸੰਘੀ ਮਰੋੜਨ ਦੀ ਜੁਰਤ ਰੱਖਦੇ ਹੋਵੇ, ਪਰ ਤੁਹਾਡੇ ਕੋਲ ਪਹਿਲਾਂ ਆਪਣੀ ਉਹ ਧਿਰ ਜ਼ਰੂਰ ਚਾਹੀਦੀ ਹੈ ਜੋ ਸਟੇਟ ਵਾਂਗ ਰਾਹ ਰੋਕਣ ਵਾਲਿਆਂ ਨੂੰ ਟੱਕਰ ਦੇ ਸਕੇ। ਪੰਥ ਪੰਜਾਬ ਦਾ ਇੱਕ ਹਿੱਸਾ ਹਮੇਸ਼ਾ ਹੀ ਉਹਨਾਂ ਬੰਦਿਆਂ ਨੂੰ ਸਟੇਟ ਦੇ ਬੰਦੇ ਆਖੇਗਾ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਉਹਨਾਂ ਤੋਂ ਅਗਾਂਹ ਕਿਉਂ ਲੰਘ ਗਿਆ। ਬੰਦਾ ਪਰਖਣ ਦੀ ਇੱਕ ਹੀ ਵਿਧੀ ਹੈ, ਜਿਹੜਾ ਬੰਦਾ ਸਟੇਟ ਦੀਆਂ ਅੱਖਾਂ ਵਿੱਚ ਸਭ ਤੋਂ ਵੱਧ ਰੜਕੇ, ਉਹ ਬੰਦਾ ਆਪਣੇ ਸਮੇਂ ਵਿੱਚ ਪੰਥ ਪੰਜਾਬ ਦਾ ਸਭ ਤੋਂ ਵੱਧ ਯੋਗ ਬੰਦਾ ਹੋਵੇਗਾ। ਬਾਕੀ ਗੁਰੂ ਮਹਾਰਾਜ ਨੇ ਕਿਸ ਨੂੰ ਸ਼ੋਭਾ ਦੇਣੀ ਹੈ ਤੇ ਕਿਸ ਨੂੰ ਨਹੀਂ, ਇਹ ਸਮਾਂ ਆਪੇ ਤੈਅ ਕਰ ਦਿੰਦਾ ਹੈ। ਅੱਜ ਵੀ ਸਟੇਟ ਅਤੇ ਸਟੇਟ ਦੇ ਬਿਰਤਾਂਤ ਅਧੀਨ ਚੱਲਣ ਵਾਲਿਆਂ ਨੂੰ ਮਿੱਟੀ ਵਿੱਚ ਰੋਲਣ ਦੀ ਜੁਰਤ ਰੱਖਣ ਵਾਲੇ ਬੰਦੇ ਤੇ ਉਹ ਸਭ ਦੋਸ਼ ਲਾਉਣੇ ਜ਼ਰੂਰੀ ਹਨ ਜਿਸ ਕਰਕੇ ਉਸ ਨੂੰ ਜੇਲ੍ਹ ਅੰਦਰ ਡੱਕ ਕੇ ਰੱਖਿਆ ਜਾ ਸਕੇ। ਪਰ ਦੇਖੋ, ਬੰਦਾ ਭਾਵੇਂ ਜੇਲ੍ਹ ਵਿੱਚ ਬੰਦ ਹੈ, ਪਰ ਉਸ ਦੀ ਚਰਚਾ ਕਾਰਨ ਪੰਥ ਪੰਜਾਬ ਚਰਚਾ ਵਿੱਚ ਹੈ। ਬੰਦੇ ਹੋਰ ਵੀ ਚੰਗੇ ਬਥੇਰੇ ਨੇ, ਪਰ ਫਿਲਹਾਲ ਕੋਈ ਚਰਚਾ ਵਿੱਚ ਇਸ ਕਰਕੇ ਨਹੀਂ ਹੋ ਸਕਦਾ ਕਿਉਂਕਿ ਉਹ ਸਟੇਟ ਦੀਆਂ ਅੱਖਾਂ ਵਿੱਚ ਰੋੜਾ ਬਣ ਕੇ ਰੜਕਣ ਦਾ ਮਾਦਾ ਨਹੀਂ ਰੱਖਦੇ। ਜਿੰਨਾ ਚਿਰ ਬੰਦਾ ਸਟੇਟ ਦੀਆਂ ਅੱਖਾਂ ਵਿੱਚ ਰੜਕਦਾ ਹੈ, ਉਹ ਬੰਦਾ ਪੂਰੀ ਤਰ੍ਹਾਂ ਆਪਣਾ ਹੈ। ਜਿਸ ਦਿਨ ਉਸ ਦੀ ਚਰਚਾ ਬੰਦ ਹੋ ਜਾਊ, ਸਮਝ ਲਵਾਂਗੇ ਉਹ ਆਪਣੇ ਹਿੱਸੇ ਆਈ ਸੇਵਾ ਕਰ ਚੁੱਕਿਆ ਹੈ।